ਮਾਰ।
ਤੂੰ ਕੀ ਲੱਗਦਾ ਤੂੰ ਕੀ ਲੱਗਦਾ?
ਮਾਰ। ਮਾਰ ਤੂੰ।
ਉਹ ਸੌ ਖਾਂਦਾ।
ਮਾਰ।
ਤੂੰ ਕੀ ਲੱਗਦਾ?
ਤਾਂ ਜੀ ਮੀਡੀਆ ਦਾ ਤੇ ਪਿੰਡ ਦੀ ਸਰ ਪੂਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਿ ਇੰਨਾ ਇਕੱਠ ਕੀਤਾ, ਸਿਰਫ ਸੱਚਾਈ ਦੇ ਨਾਲ ਖੜੇ ਨੇ, ਮੀਡੀਆ ਵੀ ਨਾਲ ਖੜਾ ਹੈ ਤੇ ਪਿੰਡ ਦੇ ਨਗਰ ਨਿਵਾਸੀ ਵੀ ਖੜੇ ਨੇ। ਜੋ ਕਿ ਇਹਨਾਂ ਨੇ ਕੱਲ ਵਾਕਿਆ ਬਣਾਇਆ ਜੀ ਪਿੰਡ ਦੇ ਵਿੱਚ ਵੀ ਕਰਨਵੀਰ ਨੇ ਤੇ ਰਿੰਕੂ ਨੇ ਬਲਦੇਵ ਸਿੰਘ ਸਾਬਕਾ ਮੈਂਬਰ ਪੰਚਾਇਤ ਤੇ ਇਹਦੇ ਸੱਟਾਂ ਮਾਰੀਆਂ ਵੇ, ਬਿਲਕੁਲ ਨਜਾਇਜ਼ ਝੂਠਾ ਪਰਚਾ ਪਾ ਰਹੇ ਆ ਜੀ। ਇਹਨਾਂ ਦੇ ਕੋਈ ਸੱਟਾਂ ਨਹੀਂ ਮਾਰੀਆਂ ਜੀ। ਜਿਸ ਵਾਕਿਆ ਦੇ ਪਿੰਡ ਦੇ ਵਿੱਚ ਉਧਰਲੇ ਪਾਸੇ
ਤੂੰ ਭੇਜ, ਮੇਰਾ ਕੈਮਰਾ ਓਵਰ ਹੋ ਗਿਆ।
ਪਿੰਡ ਦੇ ਉਧਰਲੇ ਪਾਸੇ ਵੀਡੀਓ ਕੈਮਰੇ ਵੀ ਲੱਗੇ ਹੋਏ ਨੇ ਜੀ, ਸਰਕਾਰੀ ਕੈਮਰੇ ਵੀ ਲੱਗੇ ਹੋਏ ਨੇ, ਘਰਾਂ ਦੇ ਵਿੱਚ ਵੀ ਕੈਮਰੇ ਲੱਗੇ ਹੋਏ ਨੇ। ਉਹਨਾਂ ਕੈਮਰਿਆਂ ਦੀ ਸੀਸੀਟੀਵੀ ਫੁਟੇਜ ਵੀ ਕਢਵਾਈ ਜਾ ਸਕਦੀ ਹੈ। ਜਿਸ ਸਮੇਂ ਦਾ ਵਾਕਿਆ ਇਹਨਾਂ ਨੇ ਬਣਾਇਆ ਕਿ ਬਲਦੇਵ ਸਿੰਘ ਦੇ ਕਰਨਵੀਰ ਨੇ ਤੇ ਰਿੰਕੂ ਨੇ ਸੱਟਾਂ ਮਾਰੀਆਂ ਵਾ, ਉਸ ਸਮੇਂ ਕਰਨਵੀਰ ਆਪਣੇ ਘਰ ਦੇ ਵਿੱਚ ਤੇ ਆਪਦੇ ਘਰ ਦੇ ਵਿੱਚ ਜਿਹਦੇ ਜਿੱਥੇ ਉਹਦੇ ਕੈਮਰੇ ਵੀ ਲੱਗੇ ਹੋਏ ਆ, ਵੀਡੀਓ ਰਿਕਾਰਡਿੰਗ ਹੈਗੀ ਵੀ, ਰਿਕਾਰਡਿੰਗ ਵੀ ਹੈਗੀ ਆ, ਸੀਸੀਟੀਵੀ ਫੁਟੇਜ ਵੀ ਹੈਗੀ ਆ, ਅਸੀਂ ਉਹ ਪੇਸ਼ ਕਰ ਸਕਦੇ ਹਾਂ।
ਲੜਾਈ ਹੋਈ ਜਾਂ ਨਹੀਂ?
ਬਿਲਕੁਲ ਲੜਾਈ ਨਹੀਂ ਹੋਈ ਜੀ, ਇਹ ਨਜਾਇਜ਼ ਪਰਚਾ ਪਾ ਰਹੇ ਆ।
ਠੀਕ ਹੈ।
ਬਸ ਇੰਨੀ ਬੋਲੋ।
ਹੈਗਾ ਪਿੰਡ ਅਮਰਗੜ੍ਹ ਕਲੇਰ ਤੋਂ ਸਰਪੰਚੀ ਦਾ ਉਮੀਦਵਾਰ ਆ ਤੇ ਸਾਡੇ ਪਿੰਡ ਜਾਣੀ ਕਿ ਬਹੁਤ ਸਾਡੇ ਨਾਲ ਧੱਕਾ ਹੋ ਰਿਹਾ। ਕੱਲ ਬਲਦੇਵ ਸਿੰਘ ਦੇ ਸੱਟਾਂ ਵੱਜੀਆਂ, ਉਹ ਦਾਖਲ ਹੋ ਗਏ ਉੱਥੇ ਹਸਪੀਟਲ ਤੇ ਉਹ ਸੱਟਾਂ ਸਾਡਾ ਨਾਂ ਇੱਕ ਜਤਿੰਦਰ ਸਿੰਘ ਤੇ ਕਰਨ, ਉਹਨਾਂ ਦਾ ਕਰਨਵੀਰ, ਉਹਨਾਂ ਦਾ ਨਾਂ ਲਿਆ ਉਹਨਾਂ ਨੇ ਤੇ ਪਰਚਾ ਖਣੀ ਕਰਾਤਾ ਤੇ ਅਸੀਂ ਚਾਹੁੰਦੇ ਹਾਂ ਉਹ ਸਾਰਾ ਗਲਤ ਹੋਇਆ ਪਰਚਾ ਜੀ। ਤੇ ਅਸੀਂ ਜੀ ਭੁੱਚੋ ਸਾਹਿਬ ਜਾਂਦੇ ਆ, ਭੁੱਚੋ ਸਾਹਿਬ ਨੂੰ ਸਾਰਾ ਮੰਨਦੇ ਆ ਅਸੀਂ। ਅਸੀਂ ਕਹਿੰਦੇ ਆ ਜਤਿੰਦਰ ਸਿੰਘ ਦਾ ਆਇਆ ਮੈਨੂੰ ਫੋਨ, ਉਹ ਕਹਿੰਦਾ ਮੈਂ ਆਪਦਾ ਜਵਾਕ ਲੈ ਕੇ ਭੁੱਚੋ ਸਾਹਿਬ ਜਾਣਾ। ਇਹ ਵੀ ਜਵਾਕ ਲੈ ਕੇ ਜਾਣ, ਇੱਕ ਇਹ ਬਲਦੇਵ ਸਿੰਘ ਤੇ ਕੁਲਜੀਤ ਸਿੰਘ ਤੇ ਇੱਕ ਗੁਰਵਿੰਦਰ ਸਿੰਘ, ਜਿਨ੍ਹਾਂ ਨੇ ਰਾਤ ਪੋਸਟ ਪਾਈ ਆ WhatsApp ਤੇ ਵੀ ਆਪਦੇ ਜਵਾਕ ਚਾੜਨ, ਉੱਥੇ ਜਾ ਕੇ ਸਹੁੰ ਖਾ ਜਾਣ ਵੀ ਇਹ ਸੱਚ ਆ ਵੀ ਬਲਦੇਵ ਸਿੰਘ ਦੇ ਅਸੀਂ ਸੱਟਾਂ ਮਾਰੀਆਂ ਤੇ ਨਹੀਂ ਅਸੀਂ ਸਹੁੰ ਖਾਂਦੇ ਆ ਤੇ ਅਸੀਂ ਜੇ ਉਹ ਸਹੁੰ ਖਾਂਦੇ ਆ ਤੇ ਅਸੀਂ ਸਰਪੰਚੀ ਛੱਡੀ ਜੀ, ਅਸੀਂ ਉਹਨਾਂ ਦੇ ਗਲ 'ਚ ਹਾਰ ਪਾ ਦਾਂਗੇ। ਇਹ ਬਿਲਕੁਲ ਫੇਕ ਆ ਇਹਨਾਂ ਨੇ ਬਣਾਇਆ ਜੋ ਵੀ ਹੈਗਾ। ਸਾਡੇ ਨਾਲ ਪ੍ਰਸ਼ਾਸਨ ਵੀ ਧੱਕਾ ਕਰ ਰਿਹਾ, ਉਤੋਂ ਵੀ ਪ੍ਰੈਸ਼ਰ ਆ ਉਹਨਾਂ ਨੂੰ, ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ ਸਾਡੇ ਨਾਲ। ਤੇ ਹੁਣ ਸਾਨੂੰ ਇਹ ਨਹੀਂ ਪਤਾ ਵੀ 7 ਤਰੀਕ ਨੂੰ ਸਾਨੂੰ ਕਾਗਜ਼ ਦੇਣਗੇ ਕਿ ਨਹੀਂ ਦੇਣਗੇ। ਕੋਈ ਸਰਪੰਚੀ ਦੇ ਮੈਂ ਲੜ ਰਿਹਾ ਚੋਣ ਤੇ ਚਲੋ ਮੈਨੂੰ ਸਾਰਿਆਂ ਨੇ ਰਲ ਮਿਲ ਕੇ ਖੜਾਇਆ ਵਾ ਤੇ ਪੂਰਾ ਬਿਲਕੁਲ ਧੱਕਾ ਹੋ ਰਿਹਾ ਸਾਡੇ ਨਾਲ ਜੀ। ਬੀਬੀ ਮਾਣੂਕੇ ਖਿਲਾਫ ਸਾਨੂੰ ਆਏ ਆ ਜੀ, ਇਹ ਉੱਪਰੋਂ ਥੋੜਾ ਪ੍ਰੈਸ਼ਰ ਪਾ ਰਹੀ ਆ, ਇਹਨਾਂ ਦੇ ਥੋੜਾ ਫੇਵਰ ਦੇ ਵਿੱਚ ਬੋਲਦੀ ਆ। ਮੈਂ ਵੀ ਜਦੋਂ ਐਮਪੀ ਦੀ ਇਲੈਕਸ਼ਨ ਸੀਗੀ, ਪ੍ਰੈਸ਼ਰ ਪੱਪੀ ਜੀ ਦਾ ਮੈਂ ਸਾਥ ਦਿੱਤਾ ਸੀਗਾ ਤੇ ਉਹ ਜਾਣੀ ਕਿ ਮੇਰਾ ਗੁਣ ਜਾਣਿਆ ਨਹੀਂ ਇਹਨਾਂ ਨੇ। ਮੈਂ ਜਾ ਵੀ ਇਹ ਵੀਡੀਓ ਆ ਜਿਹੜੀ ਸਾਨੂੰ ਪਿਸਟਲ ਦਿਖਾਇਆ ਇਹਨਾਂ ਨੇ, ਤੁਹਾਨੂੰ ਮੈਂ ਦਿੰਨਾ ਬਾਅਦ ਚ। ਤੇ ਮੈਂ ਉਸੇ ਟਾਈਮ ਜਦੋਂ ਮੈਨੂੰ ਵੀਡੀਓ ਮਿਲੀ, ਜਦੋਂ ਪਿਸਟਲ ਤਾਣਿਆ ਸਾਡੇ ਇਹਨੇ ਅਮਨਿੰਦਰ ਸਿੰਘ ਬੱਬੂ ਨੇ, ਮੈਂ ਉਹਦੇ ਬੀਬੀ ਕੋਲੇ ਚਲੇ ਗਿਆ ਸੀਗਾ, ਮਾਣੂਕਿਆਂ ਕੋਲੇ, ਤੇ ਉਹਨਾਂ ਨੇ ਕੋਈ ਕੁਛ ਨਹੀਂ, ਉਹ ਬਸ ਸਾਨੂੰ ਉਵੇਂ ਹੀ ਮੋੜਤਾ। ਕੋਈ ਜਾਂ ਤਾਂ ਸਾਨੂੰ ਦੋਨਾਂ ਧਿਰਾਂ ਨੂੰ ਸਾਦੀ ਉੱਥੇ ਸੱਦ ਕੇ ਸਾਡੇ 'ਚ ਬਿਠਾ ਕੇ ਸੁਲ੍ਹਾ ਸਫਾਈ ਕਰਦੀ, ਕੋਈ ਸਾਨੂੰ ਉਹਨੇ ਕੋਈ ਰਿਸਪੌਂਸ ਨਹੀਂ ਦਿੱਤਾ। ਹੁਣ ਬਸ ਇਹਨਾਂ ਤੇ ਅਸੀਂ ਜਿਹੜਾ ਇੱਕ ਅਸਲਾ ਇੱਕ ਦਾ ਪਰਚਾ ਵਾ, ਪਹਿਲਾਂ ਵੀ ਦੋ ਤਿੰਨ ਪਰਚੇ ਅਮਨਿੰਦਰ ਸਿੰਘ ਤੇ, ਕਿੰਨੇ ਹਜੇ ਮਹੀਨਾ ਹੋ ਗਿਆ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਜੀ।
ਜਿਹੜਾ ਤੁਹਾਨੂੰ ਪਿਸਤੌਲ ਦਿਖਾਇਆ ਸੀ, ਤੁਸੀਂ ਕੰਪਲੇਂਟ ਕੀਤੀ?
ਉਹ ਹਾਂਜੀ, ਉਹ ਸਾਰੇ FIR ਦਰਜ ਹੋਈ ਹੋਈ ਆ, ਕੋਈ ਨਹੀਂ ਹੋਈ ਜੀ, ਕੋਈ ਅਰੈਸਟ ਨਹੀਂ ਹੋਈ।
ਕੋਈ ਅਰੈਸਟਿੰਗ?
ਬਾਈ, ਜਦੋਂ ਕੱਲ ਲੜਾਈ ਹੋਈ, ਕੱਲ ਦਾ ਮੁੱਦਾ, ਕੱਲ੍ਹ ਦੇ ਮੁੱਦੇ ਤੇ ਆਓ।
ਹਾਂਜੀ। ਹਾਂਜੀ ਹਾਂਜੀ।
ਜਿਹੜਾ ਕੱਲ ਦਾ ਮੁੱਦਾ ਵਾ, ਜਦੋਂ ਲੜਾਈ ਦਾ।
ਬਣਾਇਆ ਵਾ ਜਿਹੜਾ ਮੁੱਦਾ ਬਣਾਇਆ
ਹਾਂਜੀ, ਉਸ ਟਾਈਮ ਮੈਂ ਤਾਂ ਘਰੇ ਸੀਗਾ ਜੀ। ਹਾਂਜੀ।
ਤੇ ਕਰਨਵੀਰ ਹੁਣੀ ਆਪਦਾ।
ਹਾਂ, ਲੜਾਈ ਹੋਈ ਨਹੀਂ ਗੀ ਜੀ। ਹਾਂ, ਲੜਾਈ ਹੋਈ ਹੋਵੇ ਤਾਂ ਫਿਰ ਤਾਂ ਮੰਨਣਗੇ ਤਾਂ ਹੀ ਫੇਕ ਆ ਜੀ।
ਫੇਕ ਆ ਜੀ।
ਅਸੀਂ ਤਾਂ ਪੁੱਛੋ, ਅਸੀਂ ਇੱਥੇ ਵੀ ਮੱਥਾ ਟੇਕ, ਗੁਰਦੁਆਰਾ ਸਾਹਿਬ ਆ ਜਾਣ, ਉਹ ਮੱਥਾ ਟੇਕ ਦੇਣ, ਅਸੀਂ ਸਾਰਾ ਕੁਝ ਹੀ ਛੱਡਿਆ ਉਹਨਾਂ ਨੂੰ।
ਸਾਰਾ ਪਿੰਡ ਗਵਾਹੀ ਦੇਣ ਨੂੰ ਤਿਆਰ ਆ ਜੀ।
ਇਹ ਜਿਹੜੇ ਤਿੰਨ ਬੰਦੇ ਆ, ਬਲਦੇਵ ਸਿੰਘ, ਕੁਲਜੀਤ ਸਿੰਘ, ਜਿਨ੍ਹਾਂ ਨੇ ਰਾਤ ਪੋਸਟ ਪਾਈ ਵੀ ਹਾਂ ਸੱਚ ਆ ਇਹ ਗੱਲ, ਅਸੀਂ ਇੱਥੇ ਉਦੋਂ ਹੀ ਉਹਨਾਂ ਦੇ ਗਲ 'ਚ ਹਾਰ ਪਾ ਕੇ ਘਰ ਨੂੰ ਚਲੇ ਜਾਵਾਂਗੇ।
ਜਿਹੜਾ ਤੁਹਾਨੂੰ ਪਿਸਤੌਲ ਦਿਖਾਇਆ ਗਿਆ ਸੀ, ਉਹਦਾ ਕੀ ਕਾਰਨ ਸੀ, ਕਿਉਂ ਦਿਖਾਇਆ ਸੀ?
ਉਹ ਜੀ ਧਮਕੀਆਂ, ਸਾਡੇ ਤੇ ਪ੍ਰੈਸ਼ਰ ਪਾਉਂਦਾ ਸੀਗਾ।
ਕਾਹਦੀ ਧਮਕੀ ਦੇ ਰਹੇ ਸੀ?
ਧਮਕੀਆਂ ਬਸ ਆ ਮੇਰੇ ਭਰਾ ਨੂੰ, ਉਹ ਕਹਿੰਦਾ ਤੂੰ ਬਲਦੇਵ ਸਿੰਘ ਨੂੰ ਬੋਲਿਆ ਕੁਛ। ਚੱਲ ਇਹਨਾਂ ਦੇ ਵਿੱਚ ਕੋਈ ਹੋਈ ਆਪਸ ਵਿੱਚ ਮਾੜਾ ਮੋਟਾ। ਇੱਥੇ ਗੁਰਦੁਆਰਾ ਸਾਹਿਬ ਖੜੇ ਸੀ, ਆਹੀ ਜਗ੍ਹਾ ਸੀ, ਤੇ ਇੱਥੇ ਇਹਨਾਂ ਨੇ ਅਮਨਿੰਦਰ ਸਿੰਘ ਨੇ ਮੇਰੇ ਭਰਾ ਕਰਨ ਸਿੰਘ ਨੂੰ ਉਹ ਫੋਨ ਕਰਕੇ ਬੁਲਾਇਆ, ਆ ਕੇ ਕੋਈ ਗੱਲ ਨਹੀਂ ਸੁਣੀ, ਬਸ ਕੱਢ ਪਿਸਤਲ ਕੱਢ ਲਿਆ ਤੇ ਸਾਡੇ ਤੇ ਤਾਣ ਲਿਆ, ਕਹਿੰਦਾ ਹੁਣ ਬੋਲੋ ਦੱਸੋ ਕੀ ਕਰਨਾ। ਤੇ ਇਸ ਤਰ੍ਹਾਂ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ।
ਤੁਸੀਂ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਸਾਡੇ ਪਿੰਡ 'ਚ ਜਿਹੜੇ ਪਾਰਟੀ ਬਾਜੀ ਚੱਲਦੀ ਆ, ਚਲੋ ਅੱਗੇ ਵੀ ਪਿੰਡਾਂ 'ਚ ਚੱਲਦੀਆਂ, ਸਾਰੇ ਚੱਲਦੀਆਂ, ਐ ਨਹੀਂ ਅਸੀਂ ਕਹਿੰਦੇ ਵੀ ਜਿਹੜੇ ਨਜਾਇਜ਼ ਕੰਮ ਹੁੰਦੇ ਆ ਉਹ ਮਾੜੇ ਹੁੰਦੇ ਆ। ਜਿਵੇਂ ਕਰਨਵੀਰ ਤੇ ਬਲਦੇਵ ਸਿੰਘ ਦੀ ਕੋਈ ਤੂੰ ਤੂੰ ਮੈਂ ਮੈਂ ਹੋਈ ਸੀਗੀ, ਉਹਦੇ ਵਿੱਚ ਉਹ ਪੁਲਿਸ ਕੰਪਲੇਂਟ ਕਰਕੇ ਕਰਨਵੀਰ ਨੂੰ ਉੱਥੇ ਸਾਦੇ। ਇਹਨਾਂ ਨੇ ਫੋਨ ਕਰਕੇ ਕਰਨਵੀਰ ਨੂੰ ਆਪਦਾ ਗੁਰਦੁਆਰਾ ਸਾਹਿਬ ਕੋਲੇ ਕੈਮਰਿਆਂ ਤੋਂ ਪਾਸੇ ਸੱਦਿਆ। ਸੱਦ ਕੇ ਜਦੋਂ ਇਹ ਆ ਕਰਨਵੀਰ, ਅਜੀਤਪਾਲ ਟੋਨੀ ਤੇ ਹੋਰ ਇਹਨਾਂ ਦੇ ਘਰ ਦੇ ਮਗਰ ਆਏ ਆ, ਇਹਨਾਂ ਨੂੰ ਆਉਂਦਿਆਂ ਨੂੰ ਕੋਈ ਗੱਲ ਨਹੀਂ ਇਹਨਾਂ ਨੇ ਕੀਤੀ, ਪਿਸਟਲ ਕੱਢ ਕੇ ਸਿੱਧਾ ਹਿੱਕ ਨੂੰ ਕਰ ਲਿਆ। ਜਦੋਂ ਕਰਨਵੀਰ ਕਹਿੰਦਾ ਤੂੰ ਮੇਰੇ ਫੈਰ ਮਾਰ, ਜਦੋਂ ਉਹਨੇ ਆ ਗੱਲ ਕਹੀ, ਇਹ ਦਬਦਾ ਪਿੱਛੇ ਪਿਸਟਲ ਲੁਕਾਉਂਦਾ। ਇਹਦੀ ਕਿਤੇ ਕੁਦਰਤੀ 4-5 ਸਕਿੰਟ ਦੀ ਵੀਡੀਓ ਬਣ ਗਈ, ਕੁਦਰਤੀ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ। ਉਦੋਂ ਬਾਅਦ ਚ ਪੁਲਿਸ ਕੰਪਲੇਂਟ ਕੀਤੀ ਆ। ਪੁਲਿਸ ਕੰਪਲੇਂਟ ਚ ਮਾਣੂਕੇ ਵਾਲੀ ਨੇ ਪੂਰੀ ਪ੍ਰੈਸ਼ਰ ਪਾ ਕੇ, ਅਸੀਂ ਐ ਨਹੀਂ ਕਹਿੰਦੇ ਵੀ ਥੋੜਾ, ਫੁੱਲ ਪ੍ਰੈਸ਼ਰ ਪਾ ਕੇ ਇਹ ਕੰਪਲੇਂਟ ਨਹੀਂ ਹੋਣ ਦਿੱਤੀ। ਫਿਰ ਹਾਈ ਕੋਰਟ ਤੋਂ ਰਿਟ ਪਾ ਕੇ ਪਰਚਾ ਕਰਾਇਆ। ਪਰਚੇ ਤੋਂ ਬਾਅਦ ਚ ਇਹਨਾਂ ਨੇ ਮਾਣੂਕੇ ਵਾਲੀ ਨੇ ਇਹਨਾਂ ਤੋਂ ਦੂਜੀ ਲਵਾਤੀ, ਇਨਕੁਆਰੀ ਲਵਾਤੀ। ਇਨਕੁਆਰੀ ਦੇ ਵਿੱਚ 10 ਕੁ ਦਿਨ ਦਾ ਟਾਈਮ ਸੀਗਾ। 10 ਦਿਨ ਤੋਂ ਬਾਅਦ ਚ ਮੇਰੇ ਹਿਸਾਬ ਨਾਲ 1.5 ਤੋਂ 2 ਮਹੀਨੇ ਹੋਣ ਵਾਲੇ ਹੁਣ, ਇਹਨਾਂ ਨੂੰ ਹਜੇ ਤੱਕ ਪੁਲਿਸ ਨੇ ਅਰੈਸਟ ਨਹੀਂ ਕੀਤਾ। ਹੁਣ ਕੱਲ ਦੀ ਗੱਲ ਆ, ਕੱਲ ਜਦੋਂ ਇਹ ਗਏ ਆ, ਇਹ ਕਰਨਵੀਰ ਹੁਣੀ ਆਪਦੇ ਖੇਤ ਗਏ ਆ, ਜਤਿੰਦਰ ਤੇ ਕਰਨਵੀਰ ਇਹ ਗੱਡੀ 'ਚ ਦੋਨੇ ਸੀਗੇ। ਇਹਨਾਂ ਨੂੰ ਦੇਖ ਕੇ ਕਿਸੇ ਬੰਦੇ ਨੇ ਇਹਨਾਂ ਨੂੰ ਫੋਨ ਕੀਤਾ ਵੀ ਆਹ ਗੱਲ ਆ, ਤੁਸੀਂ ਇੱਥੇ ਆ ਜਾਓ। ਉੱਥੇ ਇਹ ਸਕੂਟਰੀ ਤੇ ਲੰਘਿਆ ਤੇ ਜਦੋਂ ਇਹਨਾਂ ਨੇ ਪਰਚੇ 'ਚ ਵੀਡੀਓ ਬਣਾਈ ਆ, ਉਹ 'ਚ ਦੱਸਿਆ ਖਬਰਾਂ 'ਚ ਵੀ ਅਸੀਂ ਗੱਡੀ ਤੇ ਸੀਗੇ। ਇਹ ਜੇ ਇਹ ਸੱਚੇ ਆ ਤਾਂ ਪਿੰਡ 'ਚ ਕੈਮਰੇ ਲੱਗੇ ਆ, ਸਰਕਾਰੀ ਕੈਮਰੇ ਵੀ ਹੈਗੇ ਆ, ਉੱਥੇ ਪਤਾ ਲੱਗ ਜੂਗਾ ਵੀ ਕਿੰਨੇ ਟਾਈਮ ਤੇ ਉਧਰ ਗੱਡੀ ਲੈ ਕੇ ਗਏ ਆ, ਕਿੰਨੇ ਵਜੇ ਆਏ ਆ, ਕਿੰਨੇ ਵਜੇ ਨਹੀਂ। ਇਹ ਬਿਲਕੁਲ ਨਜਾਇਜ਼ ਕਰ ਰਹੇ ਆ। ਬੀਬੀ ਮਾਣਿਕ ਵਾਲੀ ਨੂੰ ਇਹ ਪੁੱਛਣਾ ਚਾਹੀਦਾ ਵੀ ਇਹ 10 ਬੰਦੇ ਜੇ ਤੈਨੂੰ 500 ਵੋਟ ਪਵਾ ਸਕਦੇ ਆ ਤੇ ਅਸੀਂ ਸਾਰਾ ਪਿੰਡ ਪਿੱਛੇ ਹਟ ਜਾਂਗੇ। ਇਹਨਾਂ ਮਗਰ ਤਾਂ ਆਪਦੀਆਂ ਘਰ ਦੀਆਂ ਵੋਟਾਂ ਵੀ ਹੈ ਨਹੀਂ ਕਈਆਂ ਬੰਦਿਆਂ ਮਗਰ, ਤੇ ਇਹ ਲੋਕਾਂ ਦੀਆਂ ਗੱਲਾਂ ਕਰਦੇ ਆ।
ਸਾਰਾ ਮਸਲਾ ਵੋਟਾਂ ਦਾ ਹੀ ਹੈ ਜੀ।
ਆਹ ਸਾਰਾ ਵੋਟਾਂ ਦਾ ਹੀ ਆ।
ਅਸੀਂ ਮੰਗ ਇਹੀ ਕਰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ। ਅਸੀਂ ਤਾਂ ਬੀਬੀ ਮਾਣੂਕੇ ਵਾਲੀ ਨੂੰ ਵੀ ਕਹਿੰਦੇ ਆ ਵੀ ਆਵੇ, ਅਸੀਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਕਵੇ ਵੀ ਮੈਂ ਨਹੀਂ ਕਿਸੇ ਦੀ ਮਦਦ ਕਰਦੀ।
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਿਆ ਫਿਰ ਕੀ ਕਰੋਗੇ?
ਫਿਰ ਅਸੀਂ ਸੜਕਾਂ ਵੀ ਰੋਕਾਂਗੇ ਤੇ ਜਿਹੜੇ ਨਸ਼ਾ ਕਰਕੇ ਜਵਾਕ ਮਾਰਨਗੇ, ਅਸੀਂ ਉਹਨਾਂ ਨੂੰ ਇਹਦੇ ਬੀਬੀ ਦੇ ਦਰਾਂ 'ਚ ਲਿਜਾ ਕੇ ਪਿੱਟ ਸਿਆਪਾ ਵੀ ਕਰਾਂਗੇ।
ਵੀਰੇ, ਵੋਟਾਂ ਪਿੱਛੇ ਆਪਸ ਵਿੱਚ ਲੜੀ ਜਾਂਦੇ ਆ। ਦੇਖੋ, ਸਾਨੂੰ ਤਾਂ ਟੋਨੀ ਵੀ ਉਹੋ ਜਿਹਾ, ਸਾਨੂੰ ਬੱਬੂ ਵੀ ਉਹੋ ਜਿਹਾ। ਜੇ ਗੱਲ ਉਹਨਾਂ ਨੇ ਸੱਟਾਂ ਮਾਰੀਆਂ, ਸਾਨੂੰ ਸਬੂਤ ਲਿਆ ਕੇ ਦਿਖਾ ਦਿਓ, ਅਸੀਂ ਆਪੇ ਸਰਪੰਚੀ ਇਹ ਤੋਂ ਛੁਡਵਾਵਾਂਗੇ। ਜਿਹੜੀ ਗੱਲ ਸਹੀ ਨੂੰ ਸਹੀ, ਸਾਨੂੰ ਮੁੰਡਾ ਲਿਆਓ ਜਿਹਨੇ ਗਵਾਹ ਵਾ। ਜੇ ਸਾਨੂੰ ਇਹਦੇ ਵਿੱਚ ਕੋਈ ਮਤਲਬ ਨਹੀਂ, ਮੈਂ ਤਾਂ ਸਾਂਝਾ ਬੰਦਾ, ਨਾ ਮੈਂ ਉਧਰ ਵੋਟ ਪਾਉਣੀ ਨਾ ਮੈਨੂੰ ਉਧਰ। ਜਿਹੜੀ ਗੱਲ ਸਹੀ ਨੂੰ ਸਹੀ। ਹਾਂਜੀ ਵੀਰ ਜੀ, ਇਹ ਅੱਜ ਇਹਨਾਂ ਦੇ ਬੱਚੇ ਨੂੰ ਮਾਰਦੇ, ਕੱਲ ਨੂੰ ਕਿਸੇ ਹੋਰ ਦੇ ਬੱਚੇ ਨੂੰ ਵੀ ਕੁਝ ਕਰਨਗੇ। ਜਿਹੜੀ ਗੱਲ ਸਹੀ ਨੂੰ ਸਹੀ, ਆਪਾਂ ਤਾਂ ਕਹਿੰਦੇ ਜੇ ਉਹ ਮੁੰਡੇ ਨੇ ਕਿਸੇ ਨੇ ਦੇਖਿਆ, ਕੋਈ ਗਵਾਹ ਹੈਗਾ, ਉਹ ਇੱਥੇ ਲਿਆਓ ਗੁਰਦੁਆਰੇ ਮੂਹਰੇ। ਅਸੀਂ ਇਹ ਮੁੰਡੇ ਤੋਂ ਮੈਂ ਸਰਪੰਚੀ ਛਡਵਾਉਂਗੀ, ਉਹ ਜਿੱਧਰ ਮਰਜ਼ੀ ਕੋਈ ਜਾਵੇ। ਅਸੀਂ ਵੀਰ ਜੀ ਇਹੀ ਗੱਲ ਕਰਦੇ, ਜੇ ਪੰਚਾਇਤ ਦੇ ਵੋਟਾਂ ਪੈਣੀਆਂ, ਇਹਦਾ ਮਤਲਬ ਸਹੀ ਸੰਮਤੀ ਨਾ ਪਾਵੋ, ਨਹੀਂ ਆਹ ਲੜਾਈ ਝਗੜਾ ਕਰੋ ਤਾਂ ਬੰਦ ਕਰ ਦਿਓ ਵੋਟਾਂ।
ਪਿੰਡ ਦੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੀ ਹਾਂ। ਮੈਂ ਕਰਨ ਸਿੰਘ ਦੀ ਮੰਮੀ ਬੋਲਦੀ ਹਾਂ। ਜੋ ਧੱਕਾਸ਼ਾਹੀ ਹੋ ਰਹੀ ਹੈ ਮੇਰੇ ਬੇਟੇ ਤੇ, ਉਹ ਨਜਾਇਜ਼ ਹੈ। ਜੇ ਮੇਰੇ ਬੱਚੇ ਨੂੰ ਕੋਈ ਹੀਮ ਕੀਮ ਹੋ ਗਈ, ਇਹਦਾ ਫਿਰ ਆਮ ਬੀਬੀ ਮਾਣੂਕੇ ਜ਼ਿੰਮੇਵਾਰ ਹੋਊਗੀ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ। ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਮੈਂ ਕਰਨਵੀਰ ਦੀ ਮੰਮੀ ਹੈ ਜੀ। ਜੋ ਧੱਕਾਸ਼ਾਹੀ ਕਰੀ ਹੈ ਮੇਰੇ ਮੁੰਡੇ ਨਾਲ, ਉਦੋਂ ਮਾਣੂਕੇ ਵਾਲੀ ਬੀਬੀ ਕਿੱਥੇ ਗਏ ਹੋਏ ਸਨ? ਮਹੀਨਾ ਹੋ ਗਿਆ ਜੀ ਮੇਰੇ ਬੱਚੇ ਨੂੰ। ਮੇਰੇ ਖੇਤ ਦਾ ਨੁਕਸਾਨ ਹੋ ਰਿਹਾ, ਸਾਡੇ ਘਰ ਦਾ ਨੁਕਸਾਨ ਹੋ ਰਿਹਾ। ਮੈਂ ਇਹ ਮੰਗ ਚਾਹੁੰਦੀ ਹਾਂ ਬੀਬੀ ਮਾਣੂਕੇ ਵਾਲੀ ਤੋਂ ਵੀ ਬੀਬੀ ਜੀ, ਤੁਸੀਂ ਸਰੇਆਮ ਮੇਰੇ ਬੱਚੇ ਨਾਲ ਧੱਕਾ ਕਰੀ ਜਾ ਰਹੇ ਹੋ, ਇਸ ਗੱਲ ਦਾ ਤੈਨੂੰ ਮੀਡੀਆ ਦੇ ਵਿੱਚ ਜਵਾਬ ਦੇਣਾ ਪਊਗਾ। ਤੇ ਜੇ ਸਾਡੇ ਬੱਚੇ ਨਹੀਂ ਗਲਤ ਹੈ ਤਾਂ ਅਸੀਂ ਸਰਪੰਚੀ ਛੱਡੀ, ਪਿੰਡ ਦੇ ਨਗਰ ਦੇ ਵਿੱਚ ਆ ਸਾਡਾ ਇਕੱਠ ਕਰ, ਸਰੋਪਾ ਤੇਰੇ ਗਲ 'ਚ ਪਾਵਾਂਗੇ ਬੀਬੀ। ਅਸੀਂ ਧੱਕੇਸ਼ਾਹੀ ਨਹੀਂ ਚੱਲਣੀ। ਜਿੱਦੇ ਬੀਬੀ ਜੀ ਐਮਐਲਏ ਬਣ ਕੇ ਆਈ ਸੀ, ਉਹਦੇ ਵੀ ਮੇਰੀ ਜਠਾਣੀ ਨੇ ਤੁਹਾਡਾ ਮੂੰਹ ਮਿੱਠਾ ਕਰਾਇਆ ਸੀ। ਸ਼ਰੇਆਮ ਬੀਬੀ ਜੀ ਇਹ ਧੱਕਾ ਚੱਲ ਰਿਹਾ ਪਿੰਡ ਦੇ ਵਿੱਚ। ਜੇ ਮੇਰੇ ਬੇਟੇ ਨੂੰ ਹੀਮ ਕੀਮ ਹੋ ਗਈ, ਇਹਦੀ ਜ਼ਿੰਮੇਵਾਰ ਬੀਬੀ ਜੀ ਤੁਸੀਂ ਹੋ।
ਵੀਰ ਜੀ, ਤੁਹਾਡੇ ਪਿੰਡ 'ਚ ਲੜਾਈ ਹੋਈ ਸੀ ਜਾਂ ਨਹੀਂ ਹੋਈ ਸੀ?
ਨਹੀਂ ਹੋਈ ਜੀ। ਇਹ ਨਜਾਇਜ਼ ਕਰਦੇ ਆ ਜੀ। ਸਾਡਾ ਪਰਿਵਾਰ ਜਤਿੰਦਰ ਸਿੰਘ ਤੇ ਕਰਨਵੀਰ, ਇਹਨਾਂ ਦਾ ਅੱਗੇ ਇਸ ਪਾਰਟੀ ਨਾਲ ਚੱਲਦਾ ਕੇਸ। ਤੇ ਅਸੀਂ ਗੁਰ ਪੁੱਛੋ ਸਭ ਨੂੰ ਮੰਨਦਾ ਸਾਡਾ ਪਰਿਵਾਰ, ਸਾਰਾ ਪਿੰਡ ਨਗਰ ਮੰਨਦਾ। ਜੇ ਪਿੰਡ ਵਾਲੇ ਕਹਿ ਦੇਣ, ਉਹ ਜਾਂ ਉਹ ਬੰਦੇ ਕਹਿ ਦੇਣ ਗੁਰਦੁਆਰੇ ਆ ਕੇ ਸਹੁੰ ਚੱਕ ਲੈਣ, ਕੱਲਾ ਮੁੰਡਾ ਮੇਰੇ ਆ, ਕੱਲਾ ਕੱਲਾ ਉਹਨਾਂ ਦੇ ਆ। ਜੇ ਉਹ ਸਹੁੰ ਚੱਕ ਲੈਣ, ਅਸੀਂ ਸਰਪੰਚੀ ਵੀ ਛੱਡੀ, ਮੈਂਬਰੀਆਂ ਵੀ ਛੱਡੀਆਂ, ਅਸੀਂ ਜਿੱਤਦੇ ਆ, ਉਹ ਸਾਡੇ ਨਾਲ ਕਲੇਸ਼ ਕਰਦੇ ਆ, ਹਰਦੇ ਆ ਉਹ।
ਧੰਨਵਾਦ। ਠੀਕ ਹੈ ਜੀ।
ਨਹੀਂ ਹੋਈ ਲੜਾਈ ਕੋਈ। ਇੱਕ ਮਿੰਟ, ਲੜਾਈ ਨਹੀਂ ਹੋਈ ਹੈ ਜੀ। ਬੰਦਾ ਜੀ ਫੌਜੀ।
ਅੱਛਾ,
ਕਾਰਗਲ ਦੀ ਲੜਾਈ ਲੜੀ ਆ, ਬਿਲਕੁਲ ਫੇਕ ਆ ਇਹ ਲੜਾਈ। ਪਿੰਡ ਦੇ ਵਿੱਚ 420 ਦੇ ਵਿੱਚ ਹੁੰਦਾ ਇਹ ਬੰਦਾ ਇੱਕ ਬੋਤਲ ਪਿੱਛੇ ਵਿਕ ਜਾਂਦਾ।
ਤੁਹਾਡੇ ਪਿੰਡ ਦਾ ਮਾਹੌਲ ਖਰਾਬ ਹੋ ਰਿਹਾ ਜਾਣੀ ਕਿ?
ਹਾਂ, ਪੂਰਾ ਖਰਾਬ ਹੋ ਰਿਹਾ। ਪਿੰਡ ਦੇ ਵਿੱਚ ਜੇ ਲੜਾਈ ਹੋਵੇ ਤਾਂ ਪਤਾ ਲੱਗੇ।
ਵੀ ਕਿਸੇ ਨੂੰ ਕੋਈ ਨਹੀਂ ਗਿਆ, ਕੋਈ ਲੜਾਈ।
ਠੀਕ ਹੈ।
ਅਜੀਤਪਾਲ ਟੋਨੀ ਹੈ ਜੋ ਇਹ ਇਸ ਟਾਈਮ ਸਰਪੰਚੀ ਦਾ ਉਮੀਦਵਾਰ ਹੈ ਜੀ, ਠੀਕ ਹੈ ਨਾ। ਇਸਨੇ ਐਮਪੀ ਦੇ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਪੂਰੀ ਫੁੱਲ ਸਪੋਰਟ ਕੀਤੀ ਸੀ, ਪੱਪੀ ਪ੍ਰਾਸ਼ਰ ਦੇ ਨਾਲ ਵੀ ਖੜੇ ਰਹੇ ਨੇ। ਆ ਤੁਸੀਂ ਇਹ ਜਿਹੜਾ ਹੁਣ ਪੋਸਟਰ ਦੇਖ ਰਹੇ ਹੋ, ਇਹਦੇ ਵਿੱਚ ਸੱਜੇ ਹੱਥ ਦੇ ਨੀਚੇ ਕਾਰਨਰ ਤੇ ਅਜੀਤਪਾਲ ਟੋਨੀ ਦੀ ਵੀ ਵਲੰਟੀਅਰ ਦੀ ਬੈਨਰ।
ਆਪਣਾ ਨਾਮ ਦੱਸੋ ਪਹਿਲਾਂ। ਨਾਮ ਦੱਸੋ। ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਸੁਖਦੇਵ ਸਿੰਘ ਫੌਜੀ।
ਜਿਹੜੀ ਲੜਾਈ ਹੋਈ ਆ, ਕੋਈ ਹੋਈ ਕਿ ਨਹੀਂ ਹੋਈ?
ਲੜਾਈ ਕੋਈ ਨਹੀਂ ਹੋਈ, ਸਾਨੂੰ ਤਾਂ 3 ਵਜੇ ਪਤਾ ਲੱਗਾ ਜੀ ਵੀ ਪਰਚਾ ਹੋ ਗਿਆ।
ਅੱਛਾ।
ਜੇ ਲੜਾਈ ਹੋਈ ਹੁੰਦੀ ਤਾਂ ਇਹ
ਪਰਚਾ ਕਿਹਨੇ ਕਰਾਇਆ?
ਬਲਦੇਵ ਸਿੰਘ ਨੇ। ਹੈਂ, ਬਲਦੇਵ ਸਿੰਘ ਨੇ ਪਰਚਾ ਕਰਾਇਆ, ਸਾਨੂੰ 3 ਵਜੇ।
ਬਲਦੇਵ ਸਿੰਘ ਦਾ ਸਪੋਰਟਰ ਕੌਣ ਆ?
ਬਲਦੇਵ ਸਿੰਘ ਦੇ ਸਪੋਰਟਰ ਉਹ ਆਪਣਾ ਬੱਬੂ।
ਅੱਛਾ ਜੀ।
ਜਿਹੜਾ ਸਰਪੰਚ ਦਾ ਕਰਮੀ ਦਾ ਲੜਕਾ ਬੱਬੂ, ਉਹ ਸਪੋਰਟਰ ਹੈ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈਗਾ ਵੀ ਲੜਾਈ ਨਹੀਂ ਹੋਈ?
ਲੜਾਈ ਨਹੀਂ ਅੱਗੇ ਵਾਸਤੇ ਵੀ ਇਹੋ ਹੀ ਕਹਿੰਦੇ ਆ ਵੀ ਜਿਹੜੀਆਂ ਵੋਟਾਂ ਇਹ ਸਰਬਸੰਮਤੀ ਨਾਲ ਬਣੇ, ਆਪੋ ਆਪਣੇ ਪਹਿਲਾਂ ਪਿੰਡ ਦੇ ਵਿੱਚ।
ਫੇਕ ਆ ਇਹ?
ਸਾਨੂੰ ਲੜਾਈ ਹੋਈ ਹੈ ਜੀ?
ਲੜਾਈ ਨਹੀਂ ਹੋਈ।
ਠੀਕ ਆ ਜੀ।
ਲੜਾਈ ਨਹੀਂ ਹੋਈ।
ਸਰਪੰਚ ਸਾਹਿਬ, ਜਿਹੜੇ ਤੁਹਾਡੇ ਪਿੰਡ ਦੇ ਵਿੱਚ ਆ ਰੌਲਾ ਚੱਲਿਆ ਹੈਗਾ, ਕਹਿੰਦੇ ਲੜਾਈ ਹੋਈ ਆ, ਕੀ ਕਾਰਨ ਬਣਿਆ ਤੇ ਕਿਉਂ ਹੋਈ ਆ, ਜੇ ਹੋਈ ਵੀ ਜਾਂ ਨਹੀਂ ਹੋਈ?
ਬਈ ਦੇਖ, ਇਸ ਟਾਈਮ ਤੇ ਮੈਂ ਤਾਂ ਪਿੰਡ ਦਾ ਸਾਂਝਾ ਬੰਦਾ।
ਜੀ ਜੀ।
ਮੈਂ ਉਹ ਬੰਦਿਆਂ ਮੁੰਡਿਆਂ ਕੋਲੇ ਗਿਆ ਸੀਗਾ ਤੇ ਮੈਂ ਕਿਹਾ ਵੀ ਉਹ ਮੁੰਡੇ ਜਿਹੜਾ ਤੁਸੀਂ ਕਹਿੰਦੇ ਵੀ ਇਹਨਾਂ ਨੇ ਸੱਟਾਂ ਮਾਰੀਆਂ, ਉਹਨਾਂ ਨੂੰ ਗੁਰਦੁਆਰੇ ਲਿਆਓ ਨਾ, ਤੇ ਉੱਥੇ ਅਸੀਂ ਉਹਦੇ ਕੋਲੇ ਜਾ ਕੇ ਗਲਤੀ ਮੰਨਦੇ ਆ
ਜੀ।
ਉਹ ਮੁੰਡੇ ਨੂੰ ਜਿਹਦੇ ਵੱਜੀ ਆ, ਕਿਵੇਂ ਵੱਜੀ ਆ ਨਹੀਂ ਮੈਨੂੰ ਪਤਾ, ਵੀ ਜੇ ਕਹਿੰਦੇ ਆ ਕੇ ਤੇ ਲਿਜਾ ਕੇ ਉਹਨਾਂ ਤੇ ਅਸੀਂ ਰਾਜੀਨਾਮਾ ਕਰਾ ਦਿਆਂਗੇ। ਹੁਣ ਮੈਂ ਇਹਨਾਂ ਨੂੰ ਪੁੱਛਣਾ ਆਇਆ, ਕਹਿੰਦੇ ਵੀ ਅਸੀਂ ਗੁਰਦੁਆਰੇ ਵੀ ਜਾਵਾਂਗੇ, ਜਿੱਥੇ ਕਹੋਗੇ ਜਵਾਕ ਵੀ ਲੈ ਆਉਂਦੇ ਆ। ਜੇ ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਅਸੀਂ ਗੁਰਦੁਆਰੇ ਚੜਾ ਕੇ ਅਸੀਂ ਸੈੱਟ ਹੁੰਨੇ ਆ ਫਿਰ ਤਾਂ ਠੀਕ ਆ, ਨਹੀਂ ਮੈਂ ਘਰ ਨੂੰ ਚਲਾ ਜਾਣਾ।
ਜੀ, ਧੰਨਵਾਦ।
ਠੀਕ ਹੈ।
ਧੰਨਵਾਦ।